ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ, ਨਿੱਘ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਮੇਰੀ ਐਦਾਂ ਦੀ ਬੋਲ ਕੇ ਜਿਹੜੀ ਹੁੰਦੀ ਆ, ਜੋ ਵੀ ਮੈਂ ਕਹਿੰਦੀ ਆ, ਉਹਨੂੰ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਅੱਜ ਗੱਲ ਕਰਦੇ ਹਾਂ ਅੱਕ ਦਾ ਬੂਟਾ। ਸਾਡੀਆਂ ਬੀਬੀਆਂ ਦਾ ਕਹਿਣਾ ਹੁੰਦਾ ਕਿ ਅੱਕ ਉਜਾੜ ਭਾਲਦਾ। ਪਤਾ ਨਹੀਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਪਰ ਜੇ ਦੇਖਿਆ ਜਾਵੇ ਖੜਾ ਇਹ ਉਜਾੜਾਂ ਵਿੱਚ ਹੀ ਹੁੰਦਾ, ਬੰਜਰ ਧਰਤੀ ਤੇ ਆਮ ਖੜਾ ਮਿਲਦਾ। ਤੇ ਪਹਿਲੇ ਸਮਿਆਂ ਵਿੱਚ ਉਹਨਾਂ ਬੀਬੀਆਂ ਤੋਂ ਹੀ ਸੁਣਿਆ ਸੀ ਅੱਕ ਨੂੰ ਘਰ ਨਹੀਂ ਬੀਜੀਦਾ, ਮਾੜਾ ਹੁੰਦਾ, ਪਰ ਦੱਸਿਆ ਕਿਸੇ ਨਹੀਂ ਮਾੜਾ ਕਿਉਂ ਹੁੰਦਾ। ਇਹਦੇ ਫੁੱਲ ਮਨ ਨੂੰ ਮੋਹ ਲੈਣ ਵਾਲੇ ਹੁੰਦੇ ਨੇ, ਬੜੇ ਪਿਆਰੇ। ਇਹਦੇ ਵਿੱਚੋਂ ਇੱਕ ਰਸ ਦੁੱਧ ਜਿਹਾ ਨਿਕਲਦਾ ਜੋ ਬਹੁਤ ਕੌੜਾ ਹੁੰਦਾ, ਜੇ ਕਿਤੇ ਚਮੜੀ ਨੂੰ ਲੱਗ ਜਾਵੇ ਜ਼ਖਮ ਵੀ ਕਰ ਦਿੰਦਾ। ਸ਼ਾਇਦ ਇਸੇ ਕਰਕੇ ਮਾੜਾ ਹੁੰਦਾ ਹੋਵੇਗਾ। ਪਰ ਕਿਹਾ ਜਾਂਦਾ ਕਿ ਭਗਵਾਨ ਸ਼ਿਵ ਨੂੰ ਇਹ ਬੂਟਾ ਬਹੁਤ